ਮਾੜੇ ਸ਼ੋਟ। ਹਾਂਜੀ ਹਾਂਜੀ, ਦੋ ਮਿੰਟ ਉਹ ਆਉਂਦੇ ਤੇ ਸ਼ੂਟ ਕਰਕੇ ਪਾਪਾ ਜੀ ਸਾਈਡ ਤੇ ਸਾਈਡ ਹੋਏ ਨਾ ਅਸੀਂ ਆਪੇ ਹੀ। ਹਾਂਜੀ ਹਾਂਜੀ। ਯਾਰ ਕਿੱਥੇ ਗਏ ਆ? ਇੱਕ ਮਿੰਟ ਭਾਜੀ, ਧੱਕੇ ਨਾ ਮਾਰਿਓ, ਦੋ ਮਿੰਟ ਰੁਕਿਓ ਬਸ।
ਥੱਲੇ ਕਰ। ਉਹ ਕੋਈ ਗੱਲ ਨਹੀਂ ਯਾਰ,
ਇੱਕ ਮਿੰਟ ਸਰ,
ਯਾਰ ਤੂੰ ਫੋਨ ਵੀ ਕਰੀ ਨਾ ਅੱਗੇ ਯਾਰ, ਉਹ ਵੀ ਕਰੀ ਜਾਣਾ ਪਿੱਛੇ ਪਿਆ।
Wait wait wait
ਯਾਰ ਟੈਂਪਲ ਨਹੀਂ ਆ ਰਿਹਾ।
ਪਿੱਛੇ ਹੋ ਜਾਓ ਥੋੜੇ ਹੋਰ ਪਿੱਛੇ। ਹਾਂਜੀ ਹਾਂਜੀ, ਆਜੋ ਯਾਰ, ਪਿੱਛੇ ਫੋਟੋ ਕਰ ਲੈਂਦੇ। ਇੱਕ ਮਿੰਟ ਆਜੋ ਯਾਰ, ਇੱਕ ਮਿੰਟ ਸਰ ਬਸ। ਚਲੋ ਜੀ,
wait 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 sir, wait wait, bus photo ਹੋ ਜਾਏ ਬਸ।
Wait sir, wait.
ਓ ਯਾਰ, ਤੂੰ ਬਾਬਾ ਹੱਥ ਕਾਹਨੂੰ ਮਾਰੀ ਜਾਂਦਾ ਯਾਰ ਤੂੰ ਮੈਨੂੰ?
ਬ੍ਰਦਰ, ਕਰ ਲਓ ਪਲੀਜ਼। ਹੈ ਹੋ ਗਈ ਥੋੜਾ ਪਿੱਛੇ ਹੋ ਜਾਓ ਮੇਰਾ ਵੀਰ, ਹੋ ਜਾਓ, ਹੋ ਜਾਓ, ਹੋ ਜਾਓ। ਅਮਨ ਜੀ, ਕਰਾਇਆ ਹੱਥ ਜੋੜ।
ਹਰਜੀਤ।
ਯਾਰ, ਥੋੜਾ ਗੈਪ ਬਣਾ ਲਓ। ਯਾਰ, ਥੱਲੇ ਕਰ ਭਾਵਾ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਪਹੁੰਚੇ ਹੋ, ਵੱਡੀ ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪਰਮਪਿਤਾ ਪ੍ਰਮਾਤਮਾ ਦਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ, ਕਿਉਂਕਿ ਜਿੰਨਾ ਵੱਡਾ ਮਾਣ ਸਾਨੂੰ ਨਿਮਾਣਿਆਂ ਨੂੰ, ਮੈਨੂੰ ਔਰ ਛੋਟੇ ਵੀਰ ਸ਼ੈਰੀ ਕਲਸੀ ਜੀ ਨੂੰ ਮਿਲਿਆ ਹੈ, ਪਾਰਟੀ ਵੱਲੋਂ, ਪਰਮਪਿਤਾ ਪ੍ਰਮਾਤਮਾ ਵੱਲੋਂ ਔਰ ਪੰਜਾਬ ਦੇ ਲੋਕਾਂ ਵੱਲੋਂ, ਸੰਗਤ ਵੱਲੋਂ, ਮੈਂ ਸਮਝਦਾ ਕਿ ਅਸੀਂ ਇੰਨੇ ਜੋਗੇ ਸੀ ਨਹੀਂ ਜਿੰਨਾ ਪਾਰਟੀ ਨੇ ਔਰ ਪ੍ਰਮਾਤਮਾ ਨੇ ਸਾਨੂੰ ਮਾਣ ਬਖਸ਼ਿਆ ਹੈ। ਉਸੇ ਗੱਲ ਦਾ ਸ਼ੁਕਰਾਨਾ ਕਰਨ ਦੇ ਲਈ ਔਰ ਪਿਛਲੇ ਦਿਨਾਂ ਦੇ ਵਿੱਚ ਜੋ ਬਹੁਤ ਵੱਡੀ ਜਿੱਤ ਬਾਈ ਇਲੈਕਸ਼ਨ ਦੇ ਵਿੱਚ ਪਾਰਟੀ ਨੂੰ ਪੰਜਾਬ ਦੇ ਵਿੱਚ ਹੋਈ ਹੈ, ਉਹਦਾ ਸ਼ੁਕਰਾਨਾ ਕਰਨ ਦੇ ਲਈ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ, ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਵਾਂ ਦੇ ਵਿੱਚ ਰਹੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਕਰੇ, ਇਹੀ ਅਰਦਾਸਾਂ ਕਰਨ ਦੇ ਲਈ ਅੱਜ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਹਾਂ।
ਅਮਨ ਜੀ, ਇੱਕ ਵੱਡੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪੰਜਾਬ ਦੀ, ਸਾਰੇ ਸੰਗਠਨ ਨੂੰ ਇਕੱਠਿਆਂ ਕਰਕੇ ਰੱਖਣਾ ਹੁੰਦਾ ਹੈ।
ਜ਼ਿੰਮੇਵਾਰੀ ਵੱਡੀ ਵਧੀਆ ਜੀ, ਕੀ ਕਹੋਗੇ? ਬਹੁਤ ਵੱਡੀ ਜ਼ਿੰਮੇਵਾਰੀ ਮਿਲੀ।
ਬੜੀ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਮਿਲੀ ਹੈ, ਤੁਸੀਂ ਇਸ ਨੂੰ ਕਿਸ ਤਰ੍ਹਾਂ ਨਿਭਾਓਗੇ? ਕਿਹੜੇ ਕਿਹੜੇ ਟਾਸਕ ਨੇ ਆਉਣ ਵਾਲੇ ਤੁਹਾਡੇ ਰਹਿਣ ਵਾਲੇ ਨੇ?
ਦੇਖੋ, ਮੈਂ ਸਮਝਦਾ ਕਿ ਸਾਡਾ ਆਮ ਆਦਮੀ ਪਾਰਟੀ ਕੋਈ ਪਾਰਟੀ ਬਾਅਦ ਦੇ ਵਿੱਚ ਹੈ, ਪਰਿਵਾਰ ਪਹਿਲਾਂ ਹੈ।
ਹੂੰ ਹੂੰ
ਇਸੇ ਚੀਜ਼ ਨੂੰ ਮੁੱਖ ਰੱਖ ਕੇ ਸਾਰਿਆਂ ਨੂੰ ਨਾਲ ਲੈ ਕੇ, ਬੁੱਕਲ 'ਚ ਲੈ ਕੇ ਫੇਰ ਚੱਲਾਂਗੇ, ਸਾਰਿਆਂ ਦੇ ਸਲਾਹ ਮਸ਼ਵਰੇ ਨਾਲ ਚੱਲਾਂਗੇ ਔਰ ਤੁਸੀਂ ਥੋੜੇ ਦਿਨਾਂ ਦੇ ਵਿੱਚ ਹੀ ਦੇਖੋਗੇ ਕਿ ਸਾਰੇ ਦੇ ਸਾਰੇ ਸਾਥੀ, ਪਾਰਟੀ ਦੇ ਸਾਰੇ ਦੇ ਸਾਰੇ ਸਾਥੀ ਤੁਹਾਨੂੰ ਇੱਕ ਪਲੇਟਫਾਰਮ ਦੇ ਉੱਪਰ ਅੱਜ ਵੀ ਨੇ ਤੇ ਅੱਗੇ ਨੂੰ ਵੀ ਨਜ਼ਰ ਆਉਣਗੇ।
ਹੂੰ ਕਾਰਪੋਰੇਸ਼ਨ ਦੀ ਇਲੈਕਸ਼ਨ ਆ ਰਹੀ ਹੈ ਜੀ, ਉਹਦੀ ਵੀ ਇੱਕ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਤੇ। ਸਾਰੇ ਜਾਣੇ ਇਕੱਤਰ ਹੋ, ਸ਼ੈਰੀ ਜੀ ਤੁਹਾਡੇ ਨਾਲ ਨੇ, ਇੱਕ ਯੂਥ ਚਿਹਰਾ ਨੇ, ਕਿਵੇਂ ਦਾ ਮਹਿਸੂਸ ਹੋ ਰਿਹਾ ਭਗਵੰਤ ਸਿੰਘ ਮਾਨ ਹੋਰਾਂ ਦਾ ਐਕਸਪੀਰੀਅੰਸ ਹੈ?
ਕੋਈ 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 ਗੱਲ ਨਹੀਂ ਜੀ, ਰਾਜਨੀਤੀ ਦੇ ਵਿੱਚ ਚੋਣਾਂ ਆਉਂਦੀਆਂ ਹੀ ਹੁੰਦੀਆਂ ਨੇ, ਚੈਲੰਜਸ ਦੇ ਵਿੱਚ ਓਪਰਚੁਨਿਟੀ ਨਿਕਲਦੀ ਹੁੰਦੀ ਹੈ। ਜਦੋਂ ਕੇਜਰੀਵਾਲ ਸਾਹਿਬ ਦੀਆਂ ਦੀਆਂ ਉਹਨਾਂ ਦੀਆਂ ਸਲਾਹ ਮੁਤਾਬਕ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਦੋਂ ਸਾਰੇ ਅਸੀਂ ਪਾਰਟੀ ਦੇ ਵੱਡੇ ਛੋਟੇ ਵਰਕਰ, ਵਲੰਟੀਅਰ, ਐਮਐਲਏ, ਅਹੁਦੇਦਾਰ ਸਾਰੇ ਦੇ ਸਾਰੇ ਰਲ ਮਿਲ ਕੇ ਲੜਾਂਗੇ ਤੇ ਏਕੇ ਦੇ ਵਿੱਚ ਹੀ ਬਰਕਤ ਹੁੰਦੀ ਹੈ।
ਜੀ ਜੀ
ਬਾਬਾ ਨਾਨਕ ਉਸ ਏਕੇ ਨੂੰ ਔਰ ਸਾਡੀ ਸਾਫ਼ ਨੀਅਤ ਨੂੰ ਭਾਗ ਲਾਉਣਗੇ, ਇਹ ਮੇਰਾ ਪੱਕਾ ਵਿਸ਼ਵਾਸ ਹੈ।
ਆ ਸ਼ੈਰੀ ਕਲਸੀ ਜੀ ਨਾਲ ਗੱਲ ਕਰ ਲੈਂਦੇ।
ਬਰਨਾਲਾ
ਸ਼ੈਰੀ ਜੀ, ਤੁਸੀਂ ਵੀ ਇੱਕ ਯੂਥ ਦਾ ਵੱਡਾ ਚਿਹਰਾ ਹੋ, ਕੀ ਕਹਿਣਾ ਚਾਹੁੰਦੇ ਹੋ?
ਅਮਨ ਜੀ, ਅਮਨ ਜੀ, ਬਰਨਾਲਾ ਹਾਟ ਤੇ ਮੰਥਨ।